ਇਹ ਕਹ ਕੁੜੀ ਨੇ ਭੇਜਿਆ ਤੁਹਾਡੇ ਲਈ ਮੇਰੇ ਲਈ ਆਹ ਇਹ ਕੀ ਆ ਖੋਲ ਕੇ ਵੇਖੋ ਨਾ ਉਹਨੇ ਗਿਫਟ ਕਹ ਲਿਆ ਮੈਨੂੰ ਬੜੇ ਦਿਨਾਂ ਦੀ ਮੈਸੇਜ ਕਰਦੀ ਵੀ ਅੰਟੀ ਲਈ ਗਿਫਟ ਭੇਜਣਾ ਕੋਈ ਅੰਟੀ ਲਈ ਗਿਫਟ ਭੇਜਣਾ ਉੱਤੇ ਕੁੜੀ ਦਾ ਨਾਮ ਵੀ ਲਿਖਿਆ ਹੋਣਾ ਵਾ ਸਰਪ੍ਰਾਈਜ਼ ਹੋ ਰਿਹਾ ਕਿ ਨਾ ਨਾਮ ਪੜਦਾ ਪਹਿਲਾਂ ਉੱਤੇ ਨਾਮ ਲਿਖਿਆ ਵਾ ਇੱਕੋ ਮਿੰਟ ਕੀਰਤਨ ਵਿਰਕ ਨਵਨੀਤ ਕੌਰ ਤੋਂ ਨਾਮ ਤੋਂ ਆਈਡੀ ਤੋਂ ਮੈਨੂੰ ਮੈਸੇਜ ਆਇਆ ਸੀ ਤੇ ਉਹਨਾਂ ਨੇ ਭੇਜਿਆ ਮੈਂ ਤਾਂ ਕਿਹਾ ਸੀ ਪੈਸੇ ਰਹਿਣ ਦੇ ਤੇ ਉਹਨੇ ਮੇਰੇ ਨੰਬਰ ਤੇ ਹੀ ਪੈਸੇ ਪਾਤੇ ਨਾ ਉਹ ਮੈਂ ਤਾਂ ਮਨਾ ਕੀਤਾ ਇਹਨੂੰ ਖਲਕੇ ਲੈ ਖੁਸ਼ ਹੋ ਗਈ ਮੰਮੀ ਤੋਈ ਸੋ ਸਰਪ੍ਰਾਈਜ਼ ਆ ਫਿਰ ਕੇ ਸਰਪ੍ਰਾਈਜ਼ ਹੀ ਆਗੇ ਖੋਲ ਕੇ ਵੇਖੋ ਇਹਦੇ ਪੁੱਲਣੇ ਨਹੀਂ ਡਿਆ ਬੜੇ ਦਿਨਾਂ ਦਾ ਉਹਨੇ ਡਈ ਵਿਚਾਰੀ ਜ਼ੋਰ ਲਾਉਣ ਸ਼ਾਇਦ ਤੁਹਾਨੂੰ ਵੀ ਮੈਸੇਜ ਕੀਤੇ ਆ ਇੱਕ ਕੁੜੀ ਕਰਦੀ ਨਾ ਤੁਹਾਨੂੰ ਮੈਸੇਜ ਫੋਟੋਆਂ ਮੰਗਾਉਣ ਦੇ ਤੁਹਾਡੇ ਕੋ ਕਿੰਨੀਆਂ ਕੁੜੀਆਂ ਕਰਦੀਆਂ ਉਦਾਂ ਦੇ ਆਪਰੇ ਤੁਹਾਡਾ ਮੈਨੂੰ ਬੁਲਾਦੇ ਖਾਲ ਕੇ ਵਾਹ ਹਾਂ ਕੀ ਬਾਤ ਹੈ ਆਪ ਦੀ ਫੋਟੋ ਏ ਵਾਹ ਵਾਹ ਭਾਜੀ 2 ਮਿੰਟ ਦੋ 2 ਮਿੰਟ ਦੋ ਸਰ ਸੰਵੇਰੂ ਆਹ ਕੀ ਬਾਤ ਹੈ ਬਈ ਕਿੰਨਾ ਸੋਹਣਾ ਕੱਪ ਨਹੀਂ ਉਹ ਖਾਓ ਤੇ ਸਭਲੇ ਬਲੇ ਬਲੇ ਮਮਮੀ ਡੈਡੀ ਬਹੁਤ ਬਹੁਤ ਥੈਂਕ ਯੂ ਬੇਟਾ ਲਵ ਯੂ ਬਹੁਤ ਬਹੁਤ ਮਿਹਰਬਾਨੀ ਪਤਰਾ ਹਾਂ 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 ਬਹੁਤ ਸੋਣਾਗੇ ਮੇਰਾ ਨਾਂ ਵੀ ਫੋਟੋ ਆ ਗਈ ਗੱਲੋ ਨਾ ਹਾਂ ਹਾਂ ਗੱਲ ਕੱਪ ਦੀ ਨਹੀਂ ਗੱਲ ਪਿਆਰ ਦੀ ਹੁੰਦੀ ਮੇਰੀਆਂ ਫੋਟੋਆਂ ਵੇਖੀਂ ਆਏ ਕਿੰਨੀ ਸੋਹਣੀਆਂ ਲਵ ਯੂ ਬੇਟਾ ਲਵ ਯੂ ਟੂ ਇਹ ਹੁਣ ਮੰਮੀ ਐੱਚੀ ਪੀਆ ਕਰੂ ਚਾਹ ਐਡੀ ਐਡੇ ਕੱਪ ਚ ਚਾਹ ਪੀਣੀ ਕਿੱਦਾਂ ਮੈਂ ਦੁੱਧ ਪੀਆ ਕਰੂੰਗੀ ਇਹਦੇ ਚ ਉਧਰ ਸਿੰਬੇ ਨੂੰ ਪਤਾ ਨਹੀਂ ਕੀ ਭਾਉ ਉਹਨੂੰ ਰੈੰਗੋ ਨੂੰ ਆਈਆਂ ਵੀ ਕੀ ਆ ਤੇ ਕੀ ਨਹੀਂ ਆ ਗਿਆ ਆ ਜਾਡੇ ਬੜੀ ਖੁਸ਼ੀ ਹੋਈ ਸਫਾਈ ਸਫਾਈ ਅਭਿਆਨ ਚੱਲਣ ਡਿਆ ਵਾ ਜੋ ਨਿਕਲੇਗੇ ਮਿਸਤਰੀ ਤੇ ਸਫਾਈ ਨਹੀਂ ਕੀਤੀ ਆਂਟੀ ਮੇਰੀ ਲੋੜੀ ਨਹੀਂ ਆਈ 500 ਰੁਪਈਆ ਵਾਦਾ ਕੀਤਾ ਪਿਛਲੀ ਵੀਡੀਓ ਚ ਤੇ ਹਜੇ ਵੀ ਨਹੀਂ ਜੇ ਆਈ ਜਦੋਂ ਦੀ ਜਦੋਂ ਦੇ ਮਿਸਤਰੀ ਗਏ ਆ ਨਾ ਸਫਾਈਆਂ ਉਦੋਂ ਦੀਆਂ ਚੱਲਣ ਡੀਆਂ ਵਾ ਅੰਦਰ ਹੀ ਬਹੁਤ ਗਦਰ ਮਚਿਆ ਸੀ ਇੱਕ ਪਹਿਲਾਂ ਕਮਰੇ ਸਾਫ਼ ਕੀਤੇ ਆ ਆ ਜੈਂਡਲਾ ਦੇਣਾ ਆ ਅੱਜ ਸਫਾਈ ਦਾ ਐਂਡਲਾ ਦੇਣਾ ਹੁਣ ਥਾਂ ਧੋਣ ਦੇ ਆ ਮੋਟਰਸਾਈਕਲ ਧੋਤੇ ਆ ਗੱਡੀ ਧੋਤੀ ਆੜੀ ਤੇ ਇਹ ਹੁਣ ਲੱਗਦੇ ਇੱਕ ਬਾਹਰ ਖਲੋਤੀ ਉਹ ਧੋਣੀ ਆ ਅੰਟੀ ਅੰਟੀ ਨੇ ਕਿਤੇ ਗੱਲ ਹੀ ਬਦਲਤੀ ਆ ਰੁਪਈਆ 500 ਮੇਰੇ ਨਾਲ ਵਾਦਾ ਕੀਤਾ ਇਹ ਤੇ ਮੰਮੀ ਆਇਆ ਨਹੀਂ ਅਜੇ ਤੱਕ ਲੈ ਮੈਂ ਤਾਂ ਕੀ ਆਦਾ ਹੂੰਗੀ ਕਦੋਂ ਮੇਰੀ ਪੇਮੈਂਟ ਜੋ ਕੱਟਲਾ ਜਾ ਤੂੰ ਨਹੀਂ ਐਦਾਂ ਥੋੜੀ ਆ ਉਹ ਤੇ ਉਹਦੇ ਉਧਰੋਂ ਆ ਜਿੱਦਣ ਪੇਮੈਂਟ ਮਿਲੂ ਉਧਰੋਂ ਲੈ ਕੇ ਤੇ ਇੱਧਰ ਹਾਂ ਚੱਲ ਠੀਕ ਆ ਵੇ ਲਓ ਪਰ ਉਦਾਂ ਪਰ ਉਦਾਂ ਇੱਕ ਗੱਲ ਵਾ ਜਿੱਦਣ ਆਹ ਕਾਰ ਲੈ ਹੁੰਦੀ ਸੀ ਆਪਾਂ ਤੇ ਤੁਸੀਂ ਘਰੋਂ ਇੱਕ ਦਿਨ ਦੋ ਦਿਨ ਪਹਿਲਾਂ ਨੂੰ ਕਹਾਂਗੇ ਕਿ ਮੈਂ ਗਿਫਟ ਲੈਣਾ ਵਾ ਤੇ ਅਸੀਂ ਕਾਰ ਦੇ ਨਾਲ ਗਿਫਟ ਲੈ ਕੇ ਆਏ ਸੀ ਹਾਂ ਤਾਂ ਫਿਰ ਮਾੜੀ ਗੱਲ ਵਾ ਨਾ ਕਿਤੇ ਰੁਪਈਆ 100 ਹੀ ਦੇ ਦਿੰਦੇ ਮੈਨੂੰ ਉਦੋਂ ਹੁਣ ਥੋੜੀ ਮੰਗ ਤਾਂ ਠੀਕ ਵਾ ਕੇ ਲੈ ਕੇ ਛੱਡੂ ਇਹ ਚ ਕਦੀ ਗੱਲ ਵਾ ਸੀ ਮੈਂ ਜਦੋਂ ਕਹਿ ਦਿੱਤਾ ਨਾ ਕਹਿ ਤਾਂ ਬਸ ਚਲੋ ਕਹਿ ਤਾਂ ਤੇ ਬੇਵੀ ਦੀ ਪੱਥਰ ਤੇ ਲਿਖੀ ਜੇ ਆਹ ਵਲੌਗ ਮੈਂ ਕੱਲ ਨਾ ਪਾਇਆ ਇੱਕ ਦੋ ਦਿਨ ਰੋਕੇ ਪਾਇਆ ਤੇ ਕੱਲ ਨੂੰ ਸਵੇਰੇ ਫਿਰ ਮੈਂ ਰੁਪਈਆ 500 ਦਾ ਕਲਿੱਪ ਪਾ ਦੂੰ ਨਾਲ ਅਗਲੇ ਵਲੌਗ ਜੇ ਨਹੀਂ ਤੇ ਫੇਰ ਪਾਉਣਾ ਫੇਰ ਵੀ ਨਹੀਂ ਦਿੱਤੇ ਨਹੀਂ ਤਾਂ ਮੈਂ ਕੱਲ ਨੂੰ ਸਵੇਰੇ ਫੇਰ ਪਾ ਦੇਣਾ ਜੇ ਵੀ ਆਂਟੀ ਨੇ ਨਹੀਂ ਦਿੱਤੇ ਪੈਸੇ ਲ ਲੈ ਲੈ ਇੱਕ ਰੇ ਨਹੀਂ ਕਾਬੂ ਆਉਂਦਾ ਓਏ ਮਾਸਾਂ ਜਨਾਈ ਕਿ ਦਾਲੇ ਬੜਿਆ ਓਏ ਬੜੇ ਦਿਨਾਂ ਦੀ ਵਿਚਾਰੀ ਡਈ ਹੀ ਮੈਸੇਜ ਕਰਨ ਤੇ ਅੱਜ ਪਹੁੰਚ ਹੀ ਗਿਆ ਉਹਦਾ ਵੀ ਗਿਫਟ ਐ ਸਿੰਬੇ ਦਾ ਤੁਹਾਨੂੰ ਸੱਚ ਸਿੰਬੇ ਦਾ ਤੁਹਾਨੂੰ ਵਿਖਾਈਏ ਪਲਾਜੋ ਸਿੰਬੇ ਦਾ ਪਲਾਜੋ ਇਹ ਲੋ ਕਈ ਮਿਸਵਾੜਾ ਕਰਦੇ ਸਿੰਬੇ ਨੂੰ ਆ ਸਿੰਬੇ ਤੇ ਮੇਰਾ ਗਾਣਾ ਨਹੀਂ ਮੈਂ ਜੱਟ ਦਾ ਪਜਾਮਾ ਕੁੜੇ ਕਾਉਂਗਾ ਸਿੰਬੇ ਨੂੰ ਕੋਈ ਝੰਗਾ ਨਹੀਂ ਆਉਂਦਾ ਕਰੀਏਗੀ ਪਾੜ ਪਾੜ ਕੇ ਤੇ ਇੱਕ ਸੈੱਟ ਜਿਆ ਕਰਕੇ ਪਾਇਆ ਉਹ ਵੀ ਇਕੱਠਾ ਕਰ ਲਿਆ ਨੇ ਭਾਜੀ ਪਲਾਜਾ ਪਲਾਜੋ ਦੇ ਦਿਓ ਆਪਣਾ ਵਿਆਹ ਆ ਗਿਆ ਕੱਲ ਨੂੰ ਇਹਨੂੰ ਨਹੀਂ ਉਹ ਕੋ ਬੋਲਦਾ ਹੀ ਨਹੀਂ ਹੈ ਆਹ ਗੱਡੀ ਹੁਣ ਇੱਥੇ ਅੰਦਰ ਕਰ ਦਈਏ ਚਲੋ ਠੀਕ ਆ ਚਲੋ ਤੂੰ ਆਪ ਹੀ ਕਰ ਦੋਗੇ ਫਿਰ ਥੈਂਕ ਯੂ ਬੇਟਾ ਬਹੁਤ ਬਹੁਤ ਥੈਂਕ ਯੂ ਬਹੁਤ ਸੋਹਣਾ ਹੈ ਗਿਫਟ ਆਹ ਮਨਾ ਰਹੀ ਲੱਗਾ ਚਲੋ ਮੰਮੀ ਅੱਜ ਫੇਰ ਨਵੇਂ ਗਿਫਟ ਚ ਚਾਹ ਪੀਤੀ ਦੁੱਧ ਵੀ ਪੀਤਾ ਸਾਤੀ ਚਾਹ ਵੀ ਪੀਤੀ ਸਵੇਰੇ ਨਹੀਂ ਚਾਹ ਮੈਂ ਵੀ ਪੀਤੀ ਚਾਹ ਮੈਂ ਵੀ ਪੀਤੀ ਕੀ ਇਹਨਾਂ ਨੇ ਪੀਤੀ ਦੁੱਧ ਮੈਂ ਪੀਆ ਤੇ ਡੈਡੀ ਦੀ ਵੀ ਫੋਟੋ ਸੀ ਨਾ ਉੱਤੇ ਫੇਰ ਫੋਟੋ ਤੇ ਮੇਰੀ ਵੀ ਆਉ ਡਗਲੀ ਅਗਲੀ ਅਗਲੀ ਚਾਹ ਮੇਰੀ ਉਹਦੇ ਚ ਹਾਂ ਸਾਰਿਆਂ ਦਾ ਸਾਂਝਾ ਸਾਰਿਆਂ ਦਾ ਸਾਂਝਾ ਬਾਕੀ ਇਹ ਵਾਪੇ ਗਿਫਟ ਬਹੁਤ ਸੋਹਣਾ ਹੀ ਤੇ ਮੈਂ ਇਹ ਕਹਾਂ ਚਾਹਨੀ ਆ ਤੁਹਾਨੂੰ ਕਿ ਗਿਫਟਾਂ ਦੀ ਲੋੜ ਨਹੀਂ ਹੁੰਦੀ ਟਾਡੇ ਉਦਾਂ ਹੀ ਪਿਆਰ ਦੀ ਲੋੜ ਵਾਗੀ ਦੇ ਆਪਣਾ ਪਿਆਰ ਦਿੰਦੇ ਰਹੋ ਤੇ ਸਾਡਾ ਜਿਹੜਾ ਚੈਨਲ ਵਾ ਗਰੋਥ ਕਰਦਾ ਰਹੇ ਗਿਫਟਾਂ ਦੀ ਕੋਈ ਮਤਲਬ ਜ਼ਰੂਰਤ ਨਹੀਂ ਹੁੰਦੀ ਐਵੇਂ ਪੈਸੇ ਖਰਾਰ ਨਾ ਕਰਿਆ ਕਰੋ ਤੇ ਫੋਨ ਫੋਨ ਲਾ ਲਿਆ ਕਰੋ ਗੱਲ ਕਰ ਲਿਆ ਕਰੋ ਵੀਡੀਓ ਕਾਲ ਲਾ ਲਿਆ ਕਰੋ ਕੋਈ ਚੱਕਰ ਨਹੀਂ ਗੱਲ ਤੇ ਆਪਾਂ ਕਰ ਹੀ ਲੈਨੇ ਆ ਹਾਂਜੀ ਤੇ ਗਿਫਟ ਨਾ ਭੇਜਿਆ ਕਰੋ ਇਦਾਂ ਚੰਗਾ ਨਹੀਂ ਲੱਗਦਾ ਹੈਨਾ ਕਿ ਗਿਫਟ ਬਹੁਤ ਸੋਹਣਾ ਵਾ ਇਹ ਨਹੀਂ ਆ ਕਿ ਨਹੀਂ ਸੋਹਣਾ ਬਹੁਤ ਪਿਆਰਾ ਵਾ ਤੇ ਬਹੁਤ ਬਹੁਤ ਥੈਂਕ ਯੂ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਕੀ ਇਹ ਵਾਪੇ ਗਿਫਟ ਘਲਾਉਣ ਦੀ ਖੇਚਲ ਨਾ ਕਰਿਆ ਕਰੋ ਇਦਾਂ ਨਾ ਹੋਰ ਤਰ੍ਹਾਂ ਮਹਿਸੂਸ ਹੁੰਦਾ ਚੰਗਾ ਜਿਆ ਨਹੀਂ ਲੱਗਦਾ ਹੈਨਾ ਤੇ ਪੈਸੇ ਨਾ ਤੁਸੀਂ ਖਰਚਿਆ ਕਰੋ ਮੈਂ ਨਾ ਉਹਦਾ ਮਨਾਂ ਕੀਤਾ ਸੀ ਉਹਨੂੰ ਕੁੜੀ ਨੂੰ ਤੇ ਮੈਂ ਕਿਹਾ ਲੋੜ ਨਹੀਂ ਆ ਵੀ ਫੋਨ ਲਾਤਾ ਬਹੁਤ ਵਾ ਪਰ ਆਂਦੀ ਨਹੀਂ ਮੈਂ ਵੀ ਮਲਵੰਟੀ ਜੀ ਨੂੰ ਦੇਣਾ ਹੀ ਦੇਣਾ ਵਾ ਗਿਫਟ ਮੈਂ ਠੀਕ ਆ ਚੱਲ ਕੋਈ ਨਹੀਂ ਨਹੀਂ ਉਹਨੇ ਪਿਆਰ ਨਾਲ ਤਾਂ ਲਿਆ ਵਾ ਬਹੁਤ ਫੇ ਮੈਂ ਉਹਨੂੰ ਮਨਾ ਵੀ ਕਰਦਾ ਰਿਹਾ ਵੀ ਕੋਈ ਨਹੀਂ ਪੈਸੇ ਕਾਦੇ ਪੈਸੇ ਪੈਸੇ ਨਾ ਪਾ ਗਿਫਟ ਦੇ ਉਹ ਕੋ ਮੇਰਾ ਨੰਬਰ ਹੀ ਤੇ ਉਹਨੇ ਨੰਬਰ ਤੇ Google Pay ਕਰ ਦਿੱਤਾ ਅੱਛਾ ਉਹਨੇ ਪਾ ਵੀ ਦਿੱਤੇ ਗਿਫਟ ਦੇ ਪੈਸੇ ਮੈਂ ਮਨਾਂ ਕੀਤਾ ਸੀਗਾ ਗਿਫਟ ਦੇ ਪੈਸੇ ਕਿਦਾਂ ਮਤਲਬ ਉਹ ਪੇਮੈਂਟ ਕਹਿੰਦੇ ਸੀਗੇ ਕੈਸ਼ ਔਨ ਡਿਲੀਵਰੀ ਕਰਨੀ ਆ ਵੀ ਔਨਲਾਈਨ ਨਹੀਂ ਕਰਨੀ ਕਿ ਇਹ ਵੇਲੇ ਪਹੁੰਚਦੀ ਨਹੀਂ ਚੀਜ਼ ਤੇ ਪੈਸੇ ਲੱਗ ਜਾਂਦੇ ਆ ਅੱਛਾ ਤੇ ਉਹ ਉਹਦਾ ਕਰਕੇ ਉਹ ਮੈਨੂੰ ਮੈਨੂੰ ਕਹਿੰਦੀ ਵੀ ਮੈਂ ਕੈਸ਼ ਔਨ ਡਿਲੀਵਰੀ ਕੀਤਾ ਵਾ ਅੱਛਾ ਤੇ ਮੈਂ ਕਿਹਾ ਚੱਲ ਕੋਈ ਨਹੀਂ ਕਰ ਕੋਈ ਗੱਲ ਨਹੀਂ ਮੈਂ ਆਪੇ ਦੇ ਦੂੰਗਾ ਫਿਰ ਤੂੰ ਕਹਿਤਾ ਤੇ ਤੇਰਾ ਗਿਫਟ ਆ ਗਿਆ ਵਾ ਹਾਂ ਹਾਂ ਤੇ ਉਹਨੇ ਬਾਅਦ ਪੈਸੇ ਵੀ ਭਾਤੇ ਮੈਨੂੰ ਉਦਣੇ ਨਾਲ ਉਹਦੇ ਐ ਫੋਲੋ ਕੀਤਾ ਐਂਡ ਐਂਡ ਤੱਕ ਫਾਲੋ ਕੀਤਾ ਗਿਫਟ ਮੇਰਾ ਪਹੁੰਚਦੇ ਬਸ ਗਿਫਟ ਮੇਰਾ ਪਹੁੰਚ ਗਿਆ ਵਾ ਬਹੁਤ ਪਿਆਰਾ ਗਿਫਟ ਵਾ ਬਹੁਤ ਵਧੀਆ ਲੱਗਾ ਵਾ ਸੋਹਣਾ ਲੱਗਾ ਵਾ ਬਹੁਤ ਹਮਮ ਬਾਕੀ ਅੱਗੇ ਤੋਂ ਇੰਨਾ ਨਹੀਂ ਖੇਚਲ ਕਰਨੀ ਗਿਫਟ ਦੀ ਅੰਟੀ ਅੱਜ ਕੱਲ ਆਪਾਂ ਵੀਡੀਓ ਬਣਾਈਦੇ ਅੱਜ ਫੇਰ ਤੇ ਕਿੱਥੇ ਰੁਪਈਆ 500 ਮੇਰਾ ਮੋਰ ਮੇਰੇ ਅੱਗੇ ਆ ਮੈਂ ਦੇ ਦੂੰਗੀ ਫੇਰ ਲਾ ਓ ਲੈ ਵੀ ਤੀਸਰੀ ਵੀਡੀਓ ਵਾ ਤੀਸਰਾ ਦਿਨ ਵਾ ਲੋੜੀ ਤੋਂ ਮੈਂ ਵੀ ਨਹੀਂ ਹਟਦਾ ਕਿਉਂ ਹਟਾਂ ਮੈਂ ਆਪਣਾ ਹੱਕ ਥੋੜੀ ਛੱਡਣਾ ਮੇਰਾ ਹਾਂ ਇੱਥੇ ਰੱਖ ਪਰ ਬੋ ਆਂਟੀਓ ਦਾਣਾ ਝੂਠ ਨਹੀਂ ਨਹੀਂ ਇਹ ਤੇ ਫੇਰ ਗੱਲ ਝੂਠ ਆਲੀ ਆਏ ਤੇ ਲਾਰਾ ਵਾ ਹਾਂ ਨਹੀਂ ਲਾਰਾ ਨਹੀਂ ਲਾਰਾ ਹੀ ਆ ਬਾਦ ਆ ਵਾ ਬਾਦ ਆ ਰਿਆ ਵਾ ਬਾਦ ਆ ਰਿਆ ਤੇਰੇ ਪਾਉ ਦੇ ਆਏ ਆ ਪੈਸੇ ਤੇ ਮੈਂ ਦਊਂਗੀ ਆ ਲੈ ਗਿਫਟ ਨਹੀਂ ਗਿਫਟ ਦੀ ਗੱਲ ਨਹੀਂ ਆ ਗਲਤ ਗੱਲ ਪਰਸੋਂ ਕਿਹਾ ਕੱਲ ਨੂੰ ਆਜੂ ਕੱਲ ਕਿਹਾ ਕਿਦਣ ਅੱਜ ਕਿੰਨੇ ਦਿਨ ਹੋ ਗਏ ਲੋੜੀ ਬਸ ਕਰ ਹੁਣ ਤੂੰ ਗੱਲ ਦੇ ਮਗਰ ਲੋੜੀ ਨੂੰ ਕਿੰਨੇ ਦਿਨ ਹੋ ਗਏ ਐਵੇਂ ਮਗਰ ਬਹਿ ਗਿਆ ਪੈਸੇ ਨਹੀਂ ਛੱਡਣੇ ਮੰਮੀ ਪੈਸੇ ਨਹੀਂ ਛੱਡੀਦੇ ਕਿਤੇ ਵੀ ਕੇ ਹੱਲ ਨਾ ਕੋ ਲੈਂਟਰ ਪੰ 500 ਮੇਰੇ ਨਾ ਨਹੀਂ ਪੈਣਾ ਤੇ ਹਾਂ ਜੇ ਤੀ ਤਾ ਮੈਨੂੰ 500 ਦਵੇ ਮੈਂ 1000 ਰੁਪਇਆ ਦੇ ਦੂੰ ਲੈਂਟਰ ਪਾ ਲੂ ਵੇ ਕਿੱਡੀ ਛੇਤੀ ਖੁਸ਼ ਹੋਈ ਵੇ 1000 ਰੁਪਇਆ ਦੇ ਨਾ ਨਾ ਵੇਖੋ ਕਿੱਡੀ ਛੇਤੀ ਖੁਸ਼ ਹੋਈ ਹੋ ਸ਼ਗਨ ਦੇ ਕੇ ਆਉ ਕਹਣਾ ਚੱਲਦੀ ਸ਼ਗਨ ਗਾੜੀ ਦੱਸ ਤਾਡਾ ਠਾਕਾ ਲੱਗਣ ਡਿਆ ਵਿਆਹ ਵਾ ਅੱਜ ਵਿਆਹ ਨਹੀਂ ਮੇਰੇ ਲੈਂਟਰ ਤੇ ਆ ਗਿਆ ਨਾ ਤੇ ਅੱਜ ਲੈਂਟਰ ਤੇ ਸ਼ਗਨ ਦੰਦਾ ਵਾ ਸ਼ਗਨ ਨਹੀਂ ਤਾਂ ਦੇਣਾ ਤੁਸੀਂ ਤੇ ਭਾਉ ਬੋਹੋਗੇ ਤੇ ਰਮਾਲ ਰੱਖੋਗੇ ਫੇਰ ਸ਼ਗਨ ਮੈਂ ਸ਼ਗਨ ਤੇ ਇਦਾਂ ਹੀ ਹੁੰਦਾ ਵਾ ਹਾਂ ਠੀਕ ਹੈ ਰਮਾਲ ਰੱਖ ਕੇ ਬੋਹੋਗੇ ਤੁਸੀਂ ਬੈਜੋਗੇ ਇੱਥੇ ਕੱਲ ਪੈਸੇ ਲੈਣ ਦੇ ਬਾਰੇ ਇੱਥੇ ਇੱਥੇ ਮੈਂ ਉੱਥੇ ਬੈਜੂਗੀ ਘਰੇ ਹੀ ਨਹੀਂ ਨਹੀਂ ਇਹ ਗਲਤ ਗੱਲ ਹੈ ਨਵੀਂ ਜੋੜੀ ਉਹਨਾਂ ਨੂੰ ਬਿਠਾ ਦੇਗੇ ਆਓ ਲੈ ਮੁੰਡੇ ਦਾ ਵਿਆਹ ਆ ਉਹਦੀ ਵੀ ਵਧਾਈ ਰਹਿੰਦੀ ਆ ਤੁਸੀਂ ਤੇ ਪਰਾਣੇ ਹੋ ਕੇ ਕੋਈ ਪ੍ਰੋਗਰਾਮ ਨਹੀਂ ਆਨੂ ਕੀਤਾ ਤੁਸੀਂ ਵੇਖ ਲਓ ਹਮ ਸਾਨੂੰ ਚਾਹੀਦਾ ਕਰਾਂਗੇ ਚਲੋ ਆਹ ਕਰਾਂਗੇ ਨਾਓ ਤੇ ਚਲ ਜੀ ਹੁਣ ਆਪਾਂ ਫਿਰ ਆਹੀ ਨਾਤੇ ਹਾਂ ਜੀ ਵਾਈ ਗੁਰੂ ਤੁਸੀਂ ਨਾ ਆਓ ਠੀਕ ਆ ਮੈਂ ਆਪਣੇ ਆਪ ਨੂੰ ਕਿਹਾ ਕਿ ਨਾ ਆਓ ਜੋਤੀ ਪਾਜੀ ਜੋਤੀ ਪਾਜੀ ਨਾ ਆਓ ਤੇ ਚੱਲੀਏ ਆ ਚੱਲੀਏ ਹਾਂ ਚਲੋ ਤੇ ਮਿਲਦੇ ਵਿਆਹ ਚ ਆਜੋ 11 ਵਜੇ